ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਆ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਈ ਗੇਜੀ ਕੋਲੇ ਪਹੁੰਚੇ ਹੋਏ ਆ। ਜਾਨਵਰ ਦਿਖਾਵਾਂਗੇ ਚਾਰ। ਇੱਕ ਤਾਂ ਹੈਗੀ ਆ ਝੋਟੀ ਗੱਬਣ, ਕੁਆਲਿਟੀ ਕਬੂਲਟੀ ਹੈਗੀ ਆ ਫੁੱਲ, ਤੇ ਆਹ ਝੋਟੀ ਹੈਗੀ ਆ ਤਾਜੀ ਸੂਈ, ਬੌਲੇ ਚੋਂ ਬਿਲਕੁਲ ਸਾਫ਼, ਤੇ ਨਾਲ ਵਾਲੀ ਹੈਗੀ ਆ ਤੀਜਾ ਸੂਆ ਝੋਟੀ ਆ, ਇਹ ਹੈਗੀ ਆ ਗੱਬਣ, ਤੇ ਉਹ ਹੈਗੀ ਆ ਸੱਜਣੋ ਤੋਕੜ ਗੱਬਣ, ਪਹਿਲਣ ਕੱਟੀ ਆ, ਤੋਕੜ ਗੱਬਣ ਆ, ਦੂਜੇ ਸੂਏ ਵਾਸਤੇ ਗੱਬਣਾ, ਦੂਜੇ ਸੂਏ ਸੂਗੀ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਚਾਰੇ ਪਸ਼ੂ ਖੋਲ ਕੇ ਤੋਰ ਕੇ ਦਿਖਾਵਾਂਗੇ ਤੇ ਚਾਰਾਂ ਦਾ ਜਿਹੜਾ ਰੇਟ ਆ, ਰੇਟ ਵੀ ਸੱਜਣੋ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਉਸਤਾਦ। ਹੋਰ ਗੇਜੀ ਕਿਵੇਂ ਆ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਕਿਵੇਂ ਆ ਕੰਮ ਕਾਰ?
ਵਧੀਆ ਚੱਲ ਰਿਹਾ ਕੰਮ।
ਉਦੋਂ ਜਿਹੜੀ ਵੀਡੀਓ ਪਾਈ ਸੀ?
ਵਧੀਆ ਮਾਲ ਵਿਕਿਆ, ਉਹ 2 ਘੰਟੇ ਬਾਅਦ ਹੀ ਵਿਕ ਗਿਆ ਹਰ ਮਾਲ ਜੀ।
ਸਾਰਾ ਹੀ ਮਾਲ?
ਸਾਰਾ ਮਾਲ।
ਤੇ ਰੇਟ ਨੇ ਜਿਹੜੇ, ਰੇਟ ਵੀ ਸੱਜਣੋਂ ਬਾਈ ਦੇ ਲੋਟ ਹੁੰਦੇ ਨੇ ਤੇ ਜਾਨਵਰ ਵੀ ਤਕਰੀਬਨ ਚੰਗੇ ਹੁੰਦੇ ਨੇ ਨਾ।
ਹਾਂਜੀ ਹਾਂਜੀ ਹਾਂਜੀ।
ਇਧਰਲੇ ਬੰਨੇ ਕਰ ਲਈ ਸਟਾਰਟ?
ਕਿੱਥੋਂ ਮਰਜ਼ੀ ਕਰ ਲਓ।
ਆ ਜਾ, ਇਧਰਲੇ ਬੰਨੇ ਮਾਰ ਦੇ ਕਰੀ ਕੈਮਰਾ, ਪਹਿਲਾਂ ਦੇ ਆਰਡਰ ਤੇ ਕੈਮਰਾ ਮਾਰ ਦੇ ਓਏ। ਪਹਿਲਾਂ ਦਾ ਆਰਡਰ ਹੀ ਦਿਖਾ ਦੇ ਝੋਟੀ ਦਾ, ਤੇ ਸੁਭਾਅ ਸੁਭੂ ਵੀ ਠੰਡਾ ਸੀਲ ਹੈ। ਇਹ ਸੂਈ ਹੋਈ ਹੈ ਕਿ ਕਿਵੇਂ ਆ?
ਇਹ ਰਹਿੰਦੇ ਆ 4-5 ਦਿਨ ਜੀ।
ਅੱਛਾ, ਗੱਬਣ ਹੈ। ਇੱਥੋਂ ਦਿਖਾ ਗਰੀ ਆਰਡਰ ਇਹਦਾ ਓਏ।
ਮਰਜ਼ੀ ਹਾਂਜੀ, ਕਿ ਮਰਜ਼ੀ ਬੈਠੋ ਲੈ ਇਹ ਮਰਜ਼ੀ ਸੁਣਾ ਦੇ ਲੈ ਇਹ ਮਰਜ਼ੀ
ਤੇ ਸਿਸਟਮ ਇਹਦਾ ਆ ਗਿਆ ਗਾਂ ਵਾਲਾ, ਠੰਡੀ ਸੀਲ ਫੁੱਲ ਆ ਤੇ ਆਰਡਰ ਬਣਾਊ ਉੱਪਰ ਤੱਕ ਦਾ, ਤੇ ਥਣ ਥਣੋਟ ਵੀ ਚੰਗਾ ਲੱਗਿਆ।
ਲੈ ਕੇ ਮਰਜ਼ੀ ਬਸ।
ਸੂਆ ਕਿਹੜਾ?
ਦੂਜਾ ਸੂੰਦੇ ਜੀ।
ਦੂਜਾ ਸੂਆ।
ਹਾਂਜੀ।
ਇੱਥੋਂ ਦਿਖਾ ਆਰਡਰ ਅੱਗੇ ਪਿੱਛੇ ਦਾ। ਸੂਆ ਦੂਜਾ, ਕੱਦ ਹੈਗਾ ਦਰਮਿਆਨਾ, ਕੱਦ ਨਹੀਂ ਹੈਗਾ ਬਾਹਲਾ ਜ਼ਿਆਦੇ ਵੱਡਾ, ਪਰ ਕੁਆਲਿਟੀ ਕਬੂਲਟੀ ਝੋਟੀ ਚ, ਬਾਡੀ ਦੀ ਚੜਾਈ ਚੜੂਈ ਤੇ ਆਰਡਰ ਕੁਆਲਿਟੀ, ਉਹ ਸਿਸਟਮ ਸਾਰਾ ਹੈਗਾ ਫੁੱਲ ਟੌਪ।
ਬਸ ਲੈ ਕੇ ਮਰਜ਼ੀ ਲੈ ਲੈ ਬਸ ਇਹਨਾਂ ਚੰਗੀ।
ਫੁੱਲ ਟੌਪ ਆ ਕੰਮ। ਇਧਰਲੇ ਬੰਨੇ ਫੇਸ ਕੁਆਲਿਟੀ ਤੇ ਮਾਰਦੇ ਗਰੀ ਕੈਮਰਾ, ਖੋਲ ਕੇ ਤੋਰ ਦੀ ਬਾਈ।
ਲਓ ਜੀ।
ਉਧਰਲੇ ਬੰਨੇ ਹੋ ਕੇ ਦਿਖਾ ਦੀ ਪਛਾਣ ਨੂੰ, ਥੋੜਾ ਡਰ ਨਾ ਜਾਵੇ ਕਿਤੇ।
ਇੱਕ ਬਾਹਰੇ ਵੀ ਨਿਕਲੇ ਕਰਕੇ ਥੋੜਾ ਉੱਪਰਾ ਕਰਦੀ।
ਸੂਆ ਕਿਹੜਾ ਇਹਦਾ?
ਇਹ ਦੂਜਾ ਜੀ।
ਕਿੰਨੇ ਕੁ ਦਿਨ ਕੱਢਦੀ ਆ?
ਮੇਰਾ 5-6 ਦਿਨ ਲੈ ਜੀ।
5 ਦਿਨ। ਪਹਿਲਣ ਦਾ ਕੀ ਰਿਕਾਰਡ ਰਿਹਾ ਇਹਦਾ?
ਹਾਂਜੀ, ਪਹਿਲੇ 13 ਕਿਲੋ ਦੁੱਧ ਆ ਜੀ।
ਪਹਿਲਣ ਨੇ?
ਹਾਂਜੀ।
ਹਾਂ, ਦੁੱਧ ਦਿੱਤਾ ਸੱਜਣੋਂ ਪਹਿਲਣ ਨੇ 13 ਕਿਲੋ। ਤੇ ਬਾਕੀ ਇੱਥੇ ਤੋਂ ਗਹਿਰੀ ਪਛਾਣ ਹੋ ਕੇ ਤੋਰਾ ਤੂਰਾ ਕਰਾ ਦੇ ਚੈੱਕ। ਤੇ ਆਰਡਰ ਕੁਆਲਿਟੀ ਆ ਗਈ ਟੌਪ, ਬਾਡੀ ਬੂਡੀ ਦੀ ਵੀ ਚੰਗੀ ਆ ਝੋਟੀ। ਸੂਆ ਹੈਗਾ ਦੂਜਾ, ਪਹਿਲਣ ਦਾ ਦੁੱਧ ਬਾਈ ਕਹਿੰਦਾ 13 ਕਿਲੋ ਆ। ਆਰਡਰ ਪਿਛਲੇ ਬੰਨੇ ਫੁੱਲ ਆਰਡਰ ਬਣਾਊਗੀ ਜਮਾ ਐਨ ਪੂਰਾ ਬਣਾਊ ਵੀ ਪੂਰਾ ਆਰਡਰ ਤੇ ਬਣਾਊ ਵੀ ਫੁੱਲ ਚੌੜਾ ਬਾਈ, ਬਣਾਊ ਸ਼ੂ ਤੱਕ।
ਇਹਦਾ ਗੱਲ ਥੋੜਾ ਉੱਪਰਾ ਕਰਦੇ, ਸੀਲ ਠੰਡੀ ਦਾ ਇੰਨੇ ਕੁ ਮਰਜ਼ੀ ਹੱਥ ਫੇਰ ਚੱਲੋ ਜੀ।
ਹਾਂ, ਘੱਟੋ ਘੱਟ ਉੱਤੋਂ ਫੁੱਟ ਡੇਢ ਗੇੜਾ ਆਰਡਰ ਇਹਦਾ ਚੌੜਾ ਹੋਊਗਾ।
ਲੈ ਲੈ ਤੇ ਕਿ ਮਰਜ਼ੀ ਗੱਲ ਆ, ਇਹ ਨਹੀਂ ਕਹਿੰਦਾ ਪਰ ਮਰਜ਼ੀ ਲੈ ਲੈ, ਇਹਨੇ ਉਹ ਉੱਪਰਾ ਥੋੜਾ ਕਰਦੇ ਡੰਗਰ ਕਿਰਾ ਗੱਲ ਤਾਂ ਐ ਲਈ।
ਠੀਕ ਹੈ ਗੱਲ।
ਬਸ ਕੋਈ ਚੱਕਰ ਨਹੀਂ। ਬਸ
ਹਾਂ, ਉਦਾਂ ਬਾਈ ਕਹਿੰਦਾ ਠੰਡੀ ਸੀਲ ਫੁੱਲ ਆ, ਤੇ ਮੇਨ ਗੱਲ ਆ ਜਿਹੜੀ ਬਾਡੀ ਬੂਡੀ ਬਹੁਤ ਆ ਉੱਤੋਂ ਹਨਾ।
ਹਾਂਜੀ।
ਹਾਂ, ਬਾਡੀ ਵਾਲੀ ਝੋਟੀ ਆ ਗਈ। ਦਿਨ ਕੱਢੂ 4 ਤੋਂ 5 ਆ, ਇਸ ਵਾਰੀ ਕਿੰਨਾ ਕੁ ਪਾ ਦੂ?
ਇਹ ਤੋਂ 15 ਕਿਲੋ ਪਾਉਣਾ ਚਾਹੀਦਾ ਜੀ।
15 ਕਿਲੋ ਦੇ ਗੇੜਾ ਹਨਾ।
ਹਾਂਜੀ ਹਾਂਜੀ, ਉਹ ਇਹ ਦੂਆ 6 ਦਾ ਜੀ।
ਰੇਟ ਠੀਕ ਹੈ ਗੱਲ।
ਹਾਂਜੀ,
ਰੇਟ ਇਹਦਾ ਕੀ ਰਹੂਗਾ?
ਇੱਕ ਪੰਜ ਹੀ ਦੇ ਦਾਂਗੇ ਜੀ, ਮਾਨਤਾਨ ਕਰ ਦਾਂਗੇ।
ਹਾਂ, 1,05,000 ਦੀ ਦੇ ਦਾਂਗੇ, ਉਹਦੇ ਚੋਂ ਛੋਟ ਛੱਪਾ ਹੋ ਜਾਊਗਾ।
ਕਰ ਦਾਂਗੇ ਜੀ, ਕਰ ਦਾਂਗੇ।
ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਆਰਡਰ ਕੁਆਲਿਟੀ ਹਰੇਕ ਪੱਖ ਤੋਂ ਝੋਟੀ ਤੁਹਾਨੂੰ ਦਿਖਾਤੀ। ਤੇ ਹੁਣ ਗਹਿਰੀ ਇੱਧਰਲੇ ਬੰਨਿਓ ਆ ਝੋਟੀ ਦੇ ਮਾਰਦੇ ਕੈਮਰਾ। ਇਹ ਤਾਜੀ ਸੂਈ ਆ ਬਾਈ?
ਹਾਂਜੀ, ਇਹ ਆਪਣੇ ਦੂਜਾ ਸੂਆ ਜੀ।
ਇਹ ਹੈਗੀ ਆ ਦੂਜਾ ਸੂਆ ਤਾਜੀ।
ਬੌਲੇ ਸਾਫ਼ ਕਰੀਏ ਜੀ।
ਇਹ ਬੌਲੇ ਚੋਂ ਬਿਲਕੁਲ ਸਾਫ਼ ਆ ਨਾ।
ਹਾਂਜੀ,
ਆ ਇਹ ਬੌਲੇ ਚੋਂ ਬਾਈ ਦੀ ਤਿੱਪ ਤਿੱਪ ਨਿਚੋੜੀ ਹੋਈ ਆ, ਥੱਲਿਓਂ ਬੌਲੇ ਚੋਂ ਆ ਗਈ।
ਫਾਇਦਾ ਕਿ ਆਪਾਂ ਝੂਠ ਤਬਾਨ ਨਹੀਂ ਮਾਰਨੇ, ਘਰੇ ਆ ਜਿਹੜਾ ਚੋਰ ਗਲਤ ਗੱਲਾਂ ਹੁੰਦੀਆਂ, ਆਪਾਂ ਸਾਫ਼ ਕਰਤੀ ਬੌਲੇ ਚੋਂ।
ਸੂਈ ਕਹਿ ਦਿੰਦੀ ਆ ਇਹ?
ਆ ਤੀਜਾ ਦਿਨ ਆ ਜੀ।
ਤੀਜਾ ਦਿਨ।
ਹਾਂਜੀ, ਮਾਰ ਕੱਟਾ ਜੀ।
ਬੱਚਾ ਕੀ ਆ ਨਾਲ? ਨਾਲ ਆ ਗਿਆ ਮੇਲ ਕਾਫ। ਉਹਦੇ ਵੀ ਗਹਿਰੀ ਨਾੜੂਆ ਚੈੱਕ ਕਰਾ ਦੇ, ਇੱਥੋਂ ਵਿਊ ਕਰਕੇ ਦਿਖਾ ਦੇ।
ਦੰਦ ਪੱਟ ਕੇ ਦਿਖਾਣਾ ਬੜਾ ਕਰ ਲਾ ਕਹਿੰਦਾ ਜੀ।
ਨਹੀਂ ਨਹੀਂ, ਨਾੜੂਆ ਨਾਲ ਹੀ ਆ, ਬਸ ਠੀਕ ਹੈ।
ਨਾ ਨਹੀਂ ਨਾ ਨਹੀਂ,
ਨਾਲ ਆ ਗਿਆ ਮੇਲ ਕਾਫ, ਸੂਆ ਆ ਗਿਆ ਦੂਜਾ, 3 ਦਿਨਾਂ ਦੀ ਸੂਈ ਥੱਲੇ। ਹੁਣ ਬੌਲੀ ਕਿੰਨੀ ਕੱਢੀ ਆ?
6-7 ਕਿਲੋ ਬੋਲਾ ਜੀ ਹੁਣ।
7 ਕਿਲੋ ਬੌਲਾ।
ਹਾਂ, 6-7 ਕਿਲੋ ਮੰਨ ਕੇ ਤਾਂ ਲੈ ਜਾਓ ਜੀ।
ਠੀਕ ਹੈ ਜੀ।
ਹਾਂ,
ਆ 7 ਕਿਲੋ ਬੌਲਾ ਬਾਈ ਕਹਿੰਦਾ, 6 ਤੋਂ 7 ਕਿਲੋ ਬੌਲਾ ਇਹ ਥੱਲੇ ਹੈਗਾ, ਦਿਨ ਹੈਗਾ ਤੀਜਾ।
ਝੂਠ ਤਬਾਨ ਆਪਾਂ ਮਾਰਦੇ, ਫਾਇਦਾ ਕੀ। ਹਾਂਜੀ
ਤੇ ਆ ਗਈ ਇਹ ਵੀ ਬਾਡੀ ਦੀ ਚੰਗੀ ਹੈ ਨਾ।
ਹਾਂਜੀ ਚੰਗੀ। ਹਾਂਜੀ, ਸੀਲ ਸੂਲ ਵੀ ਬਹੁਤ ਹੈ ਕਿ ਮਰਜ਼ੀ ਬੰਦਾ ਐ ਨਹੀਂ ਕਹਿੰਦਾ ਕਿ ਮਰਜ਼ੀ ਬੈਠਾ ਲੈ, ਇਹ ਗੱਲ ਨਹੀਂ ਕਿ ਮਰਜ਼ੀ ਲੈ ਐਂ ਨਾ ਲੈ ਕਹੇ ਲੈ ਮਰਜ਼ੀ ਬੈਠਾ ਲੈ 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 ਕਹਿੰਦਾ ਲੈ ਚੱਕ ਲੈ ਐ ਸੀਲ ਸੂਲ ਤਾਂ ਲੈ ਗੱਲਾਂ ਕਿ ਮਰਜ਼ੀ ਲੈ ਕਹੇ ਜਵਾਕ ਚੋਲੇ ਪਤਾ ਲੈ ਲੈ।
ਆ ਖੋਲ ਕੇ ਤੋਰ ਦੇ। ਠੀਕ ਹੈ ਜੀ। ਸੂਆ ਆ ਗਿਆ ਇਹਦਾ ਦੂਜਾ। ਆ ਠੰਡੀ ਸੀ ਇਹਦਾ ਸਿਸਟਮ ਵੀ ਗਾਂ ਵਾਲਾ ਕੰਮ ਹੀ ਆ ਗਿਆ ਇਹਦਾ ਵੀ।
ਹਾਂ, ਵੀ ਇਹ ਗੱਲ ਪਤਾ ਕੀ ਹੈ, ਕਿਹੜਾ ਡੰਗਰ ਓਪਰਾ ਜ਼ਰੂਰ ਕਰਦੇ ਨੇ।
ਠੀਕ ਹੈ ਜੀ। ਤੋਰ ਦੋ ਜੀ ਖੋਲ ਕੇ ਇਹਨੂੰ। ਇਹ ਦੁੱਧ ਕਿੰਨਾ ਕੁ ਪਾ ਸਕਦੀ ਹੈ?
ਦੁੱਧ ਵੀਰੇ ਨੇ ਪਹਿਲਾਂ ਤਾਂ ਦੱਸਿਆ ਕਿ 13 ਕਿਲੋ ਅਸੀਂ ਚੋਇਆ ਕਹਿੰਦੇ।
ਠੀਕ ਹੈ ਗੱਲ।
ਹਾਂ, ਹੁਣ ਤੇ 6 ਬਾਅਦ ਆਪਾਂ ਕਹਿ ਦਈਏ, ਹੁਣ ਮੈਂ ਤੁਹਾਨੂੰ ਕਹਿੰਦਾ 10 ਕਿਲੋ ਹੈ, ਘਰੇ ਆ ਕੇ ਬੰਦਾ ਗਲਤ ਗੱਲਾਂ ਹੋ ਜਾ ਕੇ ਚੋਲੇ, ਫਿਰ ਫਾਇਦਾ ਕੀ ਆ? ਆਪਾਂ ਉਹਨਾਂ ਦੱਸਿਆ ਕਿੰਨਾ ਹੋਊਗਾ।
ਠੀਕ ਹੈ ਗੱਲ। ਆ ਹੁਣ ਬਾਈ ਕਹਿੰਦਾ 6-7 ਕਿਲੋ ਬੋਲਾ ਇਹ ਥੱਲੇ ਰੈਡੀ ਦਾ, ਵੀ ਜਿਆਦੇ ਆਪਾਂ ਝੂਠ ਟਪਾਰ ਵਾਲਾ ਸਿਸਟਮ ਨਹੀਂ ਕਰਦੇ। ਝੋਟੀ ਆ ਗਈ,
ਕੋਈ ਐ ਨਹੀਂ ਹੈਗਾ ਵੀ ਡੰਗਰ ਵੀ ਛੀ ਲੈ ਕੇ ਮਰਜ਼ੀ ਹੋ ਕੇ ਚਲੇ। ਆ ਜਾ ਆ ਜਾ
ਹਾਂ ਝੋਟੀ ਆ ਗਈ ਬਾਡੀ ਵਾਲੀ, ਗੁੱਦ ਵਾਲੀਆਂ ਨੇ ਝੋਟੀਆਂ ਤਕਰੀਬਨ ਤਕਰੀਬਨ ਬਾਈ ਦੀਆਂ ਜਿਹੜੀਆਂ ਦਿਖਾਈਆਂ ਨੇ ਦੋਨੇ ਮੈਂ। ਤੇ ਥਣ ਥੁਣ ਦੀ ਕੁਆਲਿਟੀ ਵੀ ਟੌਪ ਆ ਗਈ ਫੁੱਲ।
ਆ ਆ ਚਵਾਈ ਦਾ ਬਾਲੀ ਪੋਲੀ ਆ ਵੀਰੇ।
ਚਬਾਈ ਚਬੂਈ ਦੀ ਕਿਵੇਂ ਬਾਈ? ਫੋਕੀ ਜਮਾ।
ਹਾਂ, ਕਿ ਮਰਜ਼ੀ ਮੋਟੀ ਮੋਟੀ ਧਾਰ ਆ ਜੀ, ਇਹੋ ਜਿਹੀ ਗੱਲ ਨਹੀਂ ਕਿਹੜਾ ਆਪਣੀ ਚਵਾਈ ਤੇ ਬੰਦਾ ਭਰੋਸਾ ਕਰਕੇ ਲੈ ਕੇ ਜਾਊ, ਜਮਾ ਸਹੀ ਨਿਕਲੂਗੀ।
ਠੀਕ ਆ ਗੱਲ।
ਹਾਂ
ਆ ਚਬਾਈ ਚਬੂਈ ਬਾਈ ਕਹਿੰਦਾ ਜਮਾ ਓਕੇ ਦੀ ਰਿਪੋਰਟ ਨਿਕਲੂਗੀ।
ਹਾਂ,
ਤੇ ਸੂਆ ਇਹਦਾ ਦੂਜਾ ਆ ਗਿਆ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਝੋਟੀ ਆ ਗਈ ਸੱਜਣੋਂ ਉੱਤੋਂ ਬਾਡੀ ਵਾਲੀ, ਨਾਲ ਇਹਦੇ ਆ ਗਿਆ ਮੇਲ ਕਾਫ। ਬੌਲੇ ਚੋਂ ਹੈਗੀ ਆ ਬਾਈ ਖਾਲੀ, ਇੱਥੋਂ ਦਿਖਾ ਦੇ ਗਰੀ, ਥਣ ਥਣੋਟ ਦਿਖਾ ਦੇ ਇੱਥੋਂ ਝੋਟੀ ਦਾ। ਤੇ ਚਵਾਈ ਚਬੂਈ ਦੀ ਹੈਗੀ ਆ ਬਾਈ ਕਹਿੰਦਾ ਬਿਲਕੁਲ ਫੋਕੀ ਰੂੰ ਵਰਗੀ, ਓਕੇ ਦੀ ਰਿਪੋਰਟ ਹੈ ਨਾ।
ਉਹ ਕੋਈ ਮਰਜ਼ੀ ਲੈ ਲੈ ਫੜ ਲੈ ਲੈ ਝਾਕ ਲੈ ਲੈ ਫੜ ਲੈ ਕਹਿ ਚੱਕ ਲੈ ਧਾਰਾਂ ਹੀ ਮਾਰ ਕੇ ਖਾਣਾ, ਇਹੀ ਗੱਲ ਨਹੀਂ ਕਿ ਮਰਜ਼ੀ ਮਾਰੀ ਲੈ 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 ਲੈ
ਹਾਂ ਸੁਭਾਅ ਇਹਦਾ ਆ ਗਿਆ ਬਾਈ ਕਹਿੰਦਾ ਗਾਵਾਂ ਨਾਲ ਤਾਂ ਪਰੇਸ਼ਾਨ ਨਾ ਕਰ, ਪਰੇਸ਼ਾਨ ਨਾ।
ਲੈ ਨਹੀਂ ਕੁਛ ਨਹੀਂ ਗੱਲ
ਹਾਂ ਬਿਨਾਂ ਬੱਚਾ ਲਾਈ ਮਾਰਤੀਆਂ ਧਾਰਾਂ ਬਾਈ ਨੇ ਇਹਦੀਆਂ। ਚਵਾਈ ਚਬੂਈ ਦਾ ਓਕੇ ਦੀ ਰਿਪੋਰਟ ਹੈ।
ਉਹ ਤਾਂ ਗੱਲ ਇਹ ਨਹੀਂ ਗਊ ਨਾਲ ਦੇ ਕਿ ਮਰਜ਼ੀ ਜਵਾਕ ਚੋਲੇ ਬੁੜੀ ਚੋਲੇ ਅਗਲਾ ਕਹਿੰਦਾ ਨਾ
ਠੀਕ ਹੈ ਗੱਲ।
ਕਿ ਮਰਜ਼ੀ ਬੜਾ ਦੁਬਾਰੇ ਬਹਿ ਜਾ, ਕੋਈ ਗੱਲ ਨਹੀਂ। ਲੈ ਕਹਿੰਦਾ ਵੀ ਹਾਂ ਕਿ ਗਾਈਆਂ ਨਾਲ ਦੀ ਮੈਂ ਜਾ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਜੀ?
ਇੱਕ ਪੰਜ ਹੀ ਦੇ ਦਾਂਗੇ ਬਾਈ।
1 ਲੱਖ ਤੇ 5 ਦੀ ਮਾਨ ਤਾਨ ਕਰ ਦਾਂਗੇ।
ਹਾਂਜੀ, ਕਰਦਾ ਇਮਾਨਦਾਰ ਜੀ।
ਦੋਨੇ 1 5 5 ਦੀਆਂ ਹੋ ਗਈਆਂ ਹੈਗੀਆਂ, ਜੋੜੀ ਇੱਕੋ ਹੀ ਆ।
ਹਾਂ,
ਗਹਿਰੀ ਪਛਾਣ ਹੋ ਕੇ ਦਿਖਾਈਆਂ, ਇੱਥੋਂ ਪੜੀਆਂ ਜੁੜੀਆਂ ਨਾਲ।
ਜੋੜੀ ਲੈ ਕੇ ਵੀ 5000 ਮਾਨ ਕਰ ਦੂੰ ਜੀ।
ਠੀਕ ਹੈ ਗੱਲ।
ਹਾਂ
ਜੋੜੀ ਚੋਂ 5 ਬਾਈ ਕਹਿੰਦਾ ਹੋਰ ਛੱਡ ਦਾਂਗੇ।
ਹਾਂ,
ਆ ਕੱਦ ਕਾਠ ਆ ਗਏ ਦਰਮਿਆਨੇ ਦੋਹਾਂ ਦੇ, ਕੱਦ ਬਾਹਲੇ ਜ਼ਿਆਦੇ ਵੱਡੇ ਨਹੀਂ।
ਚਵਾਈ ਦੀ ਆਪਾਂ ਗਰੰਟੀ ਨਹੀਂ ਮੈਂ ਇਹਦੀ ਲੈ ਲੈ ਕਹਿ ਨਾ ਗਾਈ ਨਾਲ ਦੀ ਮੈਂ ਹੈ ਕਿ ਮਰਜ਼ੀ ਬੈਠਾ ਰਹੋ
ਠੀਕ ਹੈ ਗੱਲ। ਆ ਬੌਲੇ ਚੋਂ ਸਾਫ਼ ਹੈ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ, ਸਾਫ਼ ਬਾਈ ਦੀ ਕਰੀ ਹੋਈ ਆ ਬੌਲੇ ਚੋਂ।
ਵੀਰੇ, ਆਪਾਂ ਝੂਠ ਮਾਰ ਕੇ ਮੈਂ ਨਹੀਂ ਦੇਣੀ।
ਠੀਕ ਆ ਜੀ,
ਅਗਲੇ ਕਹਿੰਦੇ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ ਗੱਲ।
ਹਾਂ, ਕਿੰਨਾ ਦੁੱਧ ਉਹਨੇ ਕਹਾਂਗੇ।
ਤੇ ਹੁਣ ਮਾਰਦੇ 3 ਨੰਬਰ ਵਾਲੀ ਤੇ ਇਹਦਾ ਸੂਆ ਕਿਹੜਾ?
ਤੀਜਾ ਜੀ ਸੂਗੀ।
ਇਹ ਤੀਜਾ ਸੂਆ ਸੂ।
ਹਾਂਜੀ, ਇਹ ਲੈ ਜੂ ਮੇਰੇ ਸਾਥ ਹਫਤਾ ਜੀ।
ਇਹ ਕਿੰਨੇ ਕੁ ਦਿਨ ਕੱਢਦੀ ਹੈ? ਇੱਕ ਹਫ਼ਤੇ ਦੀ ਕੱਚੀ ਆ।
ਹਾਂ, ਇਹਦੀ 15 ਕਿਲੋ ਦੀ ਗਰੰਟੀ ਜੀ।
ਇਹਦੀ ਕੀ ਰਿਪੋਰਟ ਆ?
15 ਦੀ ਆਪਾਂ ਵੀ ਦੇ ਦਾਂਗੇ, 15 ਦੀ ਗਾਰੰਟੀ ਫਿਰ ਹੈ।
ਹਾਂਜੀ ਹਾਂਜੀ ਹਾਂ, ਛਾਈ ਕਰ ਲੈ, ਚਵਾ ਕੇ ਦੇ ਦਾਂਗੇ।
ਅੱਛਾ, ਕੱਚੀ ਨਾ ਹੋ ਜੇ ਗੱਲ।
ਨਹੀਂ ਕੱਚੀ ਨੇ ਬੰਦੇ ਮਾਲਕਾਂ ਦੇ ਘਰੇ ਲੈ ਚੱਲੂ।
ਠੀਕ ਆ ਗੱਲ।
ਐਡੀ ਮੈਂ ਦੁੱਧ ਨਾ ਤਾਂ ਬਰੀਕੀ ਦਾ ਮੈਂ ਤੇ ਕਿੰਨੀ ਆ।
ਆ ਪੈਰ ਜਾ ਕਿਵੇਂ ਦੱਬਦੀ ਆ?
ਇਹ ਪੈਰ ਕੱਲਾ ਕਰ ਆਪਾਂ ਖੱਡੇ ਤੋਂ ਲਾਈ ਸੀ ਨਾ, ਉਹ ਡਾਲੇ ਦੇ ਕੋਲ ਲਾਉਣ ਲੱਗੇ ਮਾੜਾ ਪੈਰ ਤਿਲਕਾ ਬਾਈ ਦੇ ਉੱਤੋਂ ਮਗਰਲੀ ਸਾਈਡ ਮਾੜਾ ਜਾ ਨਾ, ਕੋਈ ਚੱਕਰ ਨਹੀਂ ਕਿ ਮਰਜ਼ੀ ਉਹ ਕਰੀ ਚਲੋ।
ਹਾਂਜੀ, ਉਦਾਂ ਤਾਂ ਨਹੀਂ ਪ੍ਰੋਬਲਮ ਆ? ਉਦਾਂ ਆ ਗਈ ਸੱਜਣੋ ਮੈਂ ਬਾਡੀ ਵਾਲੀ, ਇੱਕ ਅੱਧੇ ਦਿਨ ਚ ਲਾਂਗੇ ਦਾ ਹਟ ਵੀ ਜਾਊਗਾ, ਉਹ ਬਾਈ ਤੁਹਾਨੂੰ ਸਹੀ ਕਰਕੇ ਵੀ ਦੇ ਦੂਗਾ, ਕੋਈ ਦਿੱਕਤ ਨਹੀਂ।
ਆਪਾਂ ਆਹ ਦੇਖ ਕਰੋ ਉਤਰੀ ਪੱਟੀ ਕੋ ਡਾਲੇ ਇੱਧਰ ਮਾੜਾ ਕੋ ਲਾਉਣ ਲੱਗਾ ਹੋ ਗਿਆ ਜੀ, ਕੋਈ ਚੱਕਰ ਨਹੀਂ।
ਹਾਂ, ਇੱਥੇ ਰੋਕ ਲਾ, ਇਹ ਇੱਥੋਂ ਦਿਖਾ ਦੇ ਗਰੀ।
ਬਸ
ਮੈਂ ਆ ਗਈ ਫੁੱਲ ਬਾਡੀ ਵਾਲੀ, ਸੂਆ ਹੈਗਾ ਇਹਦਾ ਤੀਜਾ, ਦਿਨ ਕੱਢਦੀ ਆ 7।
ਹਾਂ, ਹਫਤਾ ਵੀ ਲੈ ਦੇ ਆ, ਘੱਟ ਵੱਧ ਲੈ ਦੇ।
ਹਾਂ, ਸੱਤਾਂ ਅੱਠਾਂ ਦਿਨਾਂ ਦੀ, 7-8 ਦਿਨਾਂ ਦੀ ਕੱਚੀ ਆ ਤੇ ਬਾਡੀ ਬੂਡੀ ਆ ਗਈ ਇਹਦੀ ਫੁੱਲ ਆ।
ਬਰੀਕੀ ਬਰੂਕੀ ਦੇਖੋ ਜੀ ਪੂਰੀ ਕਿੰਨੀ।
ਡਾਲੇ ਵਾਲੀ ਸ਼ਿਕਾਇਤ ਬਾਈ ਦੀ ਜ਼ਰੂਰ ਆ, ਜਿਵੇਂ ਦੱਸਿਆ ਬਾਈ ਨੇ ਵੀ ਪੈਰ ਇਹਦਾ ਥੋੜਾ ਜਿਹਾ ਆ ਗਿਆ ਉੱਥੇ, ਤੇ ਇੱਕ ਅੱਧਾ ਦਿਨ ਚਾਹੇ ਤੁਸੀਂ ਬਾਈ ਕੋਲੇ ਸਾਈ ਕਰ ਲਿਓ, ਰੋਕ ਕੇ ਲੈ ਜਾਓ, ਜਦੋਂ ਸਹੀ ਹੋ ਗਈ ਉਦੋਂ ਲੈ ਜਿਓ।
ਹਾਂ ਹਾਂ ਹਾਂ, ਕੋਈ ਗੱਲ ਨਹੀਂ। ਹਾਂ,
ਤੇ ਬਾਕੀ ਦੁੱਧ ਦੀ ਗਾਰੰਟੀ 15 ਕਿਲੋ ਦੀ ਆ, ਬਾਈ ਕਹਿੰਦਾ ਸਾਈ ਕਰ ਲੇ ਕੋਈ, ਉਹਦਾ ਉਹ ਜਿਹਾ ਰੇਟ ਹੋ ਜੂ ਤੇ ਅੱਜ ਵਾਲਾ ਰੇਟ ਆ ਜਿਹੜਾ ਉਹ ਇਹੋ ਜਿਹਾ ਹੋ ਜੂ। ਚਵਾਈ ਦੀ ਕਿਵੇਂ ਦੱਸੀ ਆ ਬਾਈ?
ਚਵਾਈ ਤਾਂ ਬਾਹਲੀ ਚੰਗੀ ਹੈ ਜੀ।
ਠੀਕ ਆ ਗੱਲ।
ਹਾਂ,
ਇੱਥੋਂ ਦਿਖਾ ਕੇ ਆਰਡਰ ਦਾ ਬਈ। ਤੇ ਆ ਗਈ ਬਿਲਕੁਲ ਜੈਡ ਬਲੈਕ,
ਹਜੇ ਮੈਂ ਖਿਆਲ ਹੀ ਮਾਰਦੀ ਜੀ ਪਾ।
ਤੇ ਆ ਗਈ ਜੈਡ ਬਲੈਕ, ਆਰਡਰ ਬਣਾਊਗੀ ਫੁੱਲ,
ਹਜੇ ਵੀ ਲਗਾ ਲੈ, ਇਹ ਵੀ ਲੈ ਕੇ ਮਰਜੀ ਹੱਥ ਫੇਰੇ ਅਗਲਾ ਕਹਿਣ ਲੈ ਲੈ ਚੱਕ ਲੈ ਲੈ ਚੱਕ।
ਤੇ ਗਾਵਾਂ ਨਾਲ ਦੀਆਂ ਮੱਝਾਂ ਲੈ ਮੈਨੂੰ ਲੱਭ ਗਿਆ ਨਾ।
ਨਹੀਂ ਨਹੀਂ ਪਤਾ ਆਪਾਂ ਕਹਿ ਨਾ ਤਸੱਲੀ ਦਿੰਦੇ ਆਪਾਂ ਪੂਰੀ ਫੁੱਲ ਹਾਏ ਦੀ ਕਿ ਮਰਜੀ ਲੈ।
ਠੀਕ ਆ ਗੱਲ। ਕੱਦ ਵੱਡਾ ਆ ਗਿਆ ਇਹਦਾ, ਇਹਦਾ ਕੱਦ ਵੱਡਾ ਆ ਗਿਆ ਬਾਈ, ਉਹਨਾਂ ਦਾ ਦਰਮਿਆਨਾ ਸੀ, ਮੈਂ ਤੁਹਾਨੂੰ ਦੱਸਤਾ।
ਲੈ ਬਰੀਕੀ ਬਰੂਕੀ ਆ ਦੇਖੋ, ਆ ਦੇਖੋ ਲੈ ਬਰੀਕੀ ਬਰੂਕੀ ਦੇਖੋ ਕਿੰਨੀ ਬਰੀਕੀ ਲੈ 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 ਕਹਿਣ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਅੱਜ ਗੱਬਣ ਦੇ ਜੀ?
ਇੱਕ ਦਸ ਦੀ ਦੇ ਦਾਂਗੇ।
ਅੱਜ ਜੇ ਕਿਸੇ ਨੇ 15 ਕਿਲੋ ਚੋ ਕੇ ਲੈਣੀ ਆ ਸਾਈ ਕਰਕੇ, ਫਿਰ 1 ਲੱਖ ਤੇ 20 ਦੀ।
ਹਾਂਜੀ, ਫੇਰ ਦੇ ਮੈਂ ਇੱਕ ਵੀਹ ਦੀ। ਹਾਂਜੀ, ਦਸ ਦਸ ਹੈ ਜੀ।
ਅੱਜ ਇਹਦਾ ਰੇਟ 1 ਲੱਖ ਤੇ 10,000, ਮਾਣ ਤਾਣ ਉਹ ਚੋਂ ਕਰ ਦਾਂਗੇ।
ਹਾਂ, ਕਰ ਦਾਂਗੇ
ਠੀਕ ਹੈ ਗੱਲ। ਜੇ ਉਹ ਪੈਰ ਵਾਲਾ ਕਿਸੇ ਸੱਜਣ ਨੇ ਕਿਹਾ ਇੱਕ ਅੱਧੇ ਦਿਨ ਚ ਸੈੱਟ ਕਰਕੇ ਦੇ ਦਾਂਗੇ।
ਵੀਰੇ। ਵੀਰੇ ਯਾਰ ਆਪਣੇ ਤਸੱਲੀ ਕਰਕੇ ਘਰੇ ਆ ਕੇ ਲੈ ਕੇ, ਠੀਕ ਆ, ਆਪਾਂ ਝੂਠ ਨਹੀਂ ਮਾਰਨਾ, ਉੱਥੇ ਉਤਰਨ ਲੱਗੇ ਲਿਆ ਜ਼ਰੂਰ ਉਹਦੇ ਕਰਕੇ।
ਠੀਕ ਹੈ। ਨਹੀਂ, ਜੇ ਕੋਈ ਸੱਜਣ ਗੱਬਣ ਦਾ ਹੁਣ ਇਦਾਂ ਹੀ ਸੌਦਾ ਹੁੰਦਾ, ਇੱਕ ਅੱਧਾ ਦਿਨ ਰੋਕ ਕੇ ਸਹੀ ਕਰਕੇ ਦੇ, ਸੈੱਟ ਕਰਕੇ ਦੇ ਦਾਂਗੇ।
3 ਦਿਨਾਂ ਨੂੰ ਲੈ, 4 ਦਿਨ ਲੈ ਜੇ, ਮੈਂ ਸੈੱਟ ਕਰਕੇ ਦੇ ਦਾਂਗੇ।
ਆ ਪੈਰ ਵਾਲਾ ਬਾਈ ਕਹਿੰਦਾ ਤੁਹਾਡਾ ਉਹ ਵਹਿਮ ਕੱਢ ਕੇ ਦੇ ਦਾਂਗੇ।
ਹਾਂ ਹਾਂ,
ਠੀਕ ਹੈ ਗੱਲ। ਤੇ ਹੁਣ ਮਾਰਦੇ ਗਹਿਰੀ ਤੋਕੜ ਗੱਬਣ ਝੋਟੀ ਦੇ, ਇਹਦਾ ਸੂਆ ਪਹਿਲਾ।
ਪਹਿਲਾਂ ਜੀ ਦੂਜੇ ਛੂ ਜੀ ਦੁੱਧੋਂ ਛੱਡ।
ਠੀਕ ਹੈ ਗੱਲ। ਹਾਂ, ਇਹਦਾ ਥੋੜਾ ਜਿਹਾ ਖੋਲ ਉਤਰਿਆ ਹੋਇਆ ਇੱਕ ਬੰਨੇ ਹਨਾ।
ਹਾਂਜੀ, ਦੁੱਧੋਂ ਛੱਡੀ ਵੀ ਧਾਰਾਂ ਚੈੱਕ ਕਰ ਸਕਦੇ, ਕਰਾ ਸਕਦੇ ਜੀ।
ਅੱਛਾ, ਥਣ ਪਾਸ ਕਰਾ ਦੂਗੀ।
ਦੁੱਧ ਆਉਂਦਾ ਜੀ। ਹਾਂ, ਦੁੱਧ ਆਉਂਦਾ ਥਣਾ ਜੀ।
ਠੀਕ ਹੈ ਗੱਲ।
ਹਾਂ
ਥਣ ਪਾਸ ਬਾਈ ਕਹਿੰਦਾ ਕਰਾ ਦੂ, ਉਦਾਂ ਦੁੱਧੋਂ ਨੱਠੀ ਹੋਈ ਆ ਇਹ, ਤੋੜ ਦੋ ਖੋਲ ਕੇ।
ਹਾਂ,
ਸੂਆ ਹੈਗਾ ਪਹਿਲਾ, ਦੂਜੇ ਵਾਸਤੇ ਹੈਗੀ ਆ ਗੱਬਣ। ਕੱਦ ਇਹਦਾ ਵੀ ਚੰਗਾ ਬਾਈ, ਲੰਬਾਈ ਲੰਬੂਈ ਇਹਦੀ ਵੀ ਚੰਗੀ ਆ। ਤੇ ਥਣ ਬਾਈ ਕਹਿੰਦਾ ਪਾਸ ਆਪਾਂ ਤੁਹਾਨੂੰ ਕਰਾ ਕੇ ਦੇ ਦਾਂਗੇ ਵੀ।
ਇਹ ਵੀ ਸੀਲ ਠੰਡੀ ਬਹੁਤ ਆ।
ਗੱਬਣ ਕਿੰਨੇ ਮਹੀਨਿਆਂ ਦੀ ਆ ਬਾਈ?
ਇਹ 5-4 ਦਿਨ ਘੱਟ ਹੈ ਜੀ, 4 ਮਹੀਨੇ ਤੋਂ।
4 ਮਹੀਨਿਆਂ ਤੋਂ।
ਹਾਂ, ਕੱਲ ਚੈੱਕ ਕਰਾ ਕੇ ਆਪਾਂ ਫੇਰ ਲਿਆਂਦੀ।
4 ਮਹੀਨਿਆਂ ਤੋਂ 4-5 ਦਿਨ ਘੱਟ ਹੈ।
ਹਾਂ,
ਤਾਜੀ ਦਾ ਦੁੱਧ ਕਿੰਨਾ ਦੱਸਿਆ ਇਹਦਾ?
ਤਾਂ ਇਹਦਾ ਦੁੱਧ ਚੋਇਆ 12 ਕਿਲੋ।
ਠੀਕ ਆ ਗੱਲ। ਸੂਆ ਆ ਗਿਆ ਪਹਿਲਾ, ਸੂਆ ਪਹਿਲਾ, ਦੂਜੇ ਵਾਸਤੇ ਗੱਬਣਾ।
ਹਾਂਜੀ,
ਇੱਥੇ ਰੋਕ ਲੈ, ਇੱਥੋਂ ਦਿਖਾ ਦੇ ਗਰੀ ਲੰਬਾਈ ਲੰਬੂਈ, ਫੇਸ ਕੁਆਲਿਟੀ ਤੇ ਮਾਰ ਦੇ ਕੈਮਰਾ।
ਲੈ
ਤੇ ਚਵਾਈ ਦੀ ਕਿੱਦਾਂ ਉਸਤਾਦ?
ਚਵਾਈ ਦੀ ਬਹੁਤ ਚੰਗੀ ਆ, ਚੋਕੀ ਦੇਖ ਲਓ ਥੱਲੇ ਬਹਿ ਕੇ।
ਓਕੇ ਦੀ ਰਿਪੋਰਟ ਆ।
ਓਕੇ ਦੀ ਰਿਪੋਰਟ।
ਪਾਸ ਬਾਈ ਕਹਿੰਦਾ ਥਣ ਇਹ ਕਰਾ ਦੂਗੀ, ਲੈ ਚੱਲ ਬੋਝ ਕਹਿਣ। ਕੱਦ ਕਾਠ ਵਾਲੀ ਝੋਟੀ ਆ, ਦੂਜੇ ਸੂਏ ਵਾਸਤੇ ਹੈਗੀ ਆ, 4 ਮਹੀਨਿਆਂ ਦੀ ਗੱਬਣ। ਪੈਸੇ ਇਹਦੇ ਕਿੰਨੇ ਲੈ ਲਾਂਗੇ ਉਸਤਾਦ?
ਮੁੱਲ ਦਾ ਕਿੰਨਾ ਮਰਜ਼ੀ ਕਰਾ ਲਓ, 60 ਵੀ ਕਰਾ ਲਓ, 57,000 ਦੀ ਦੇ ਦਾਂਗੇ ਜੀ।
ਇਹ ਦੇ ਦਾਂਗੇ 57,000 ਦੀ, ਥੋੜਾ ਜਿਹਾ ਮਾਣ ਤਾਣ ਉਹ ਚੋਂ ਹੋਰ ਕਰ ਦਾਂਗੇ।
ਹਾਂਜੀ, ਕੱਟੀਆਂ ਪਾਲਣ ਨੂੰ ਚੰਗਾ ਜੀ, ਗੱਬਣ ਦਾ ਹੈਗੀ 4 ਮਹੀਨੇ ਦੀ।
ਹੁਣ ਕੱਲ ਨੂੰ ਤਾਂ ਕੱਟੀਆਂ ਵੀ ਵੇਚਣੀਆਂ ਨੇ, ਹੁਣ ਤੂੰ ਕੱਟੀਆਂ ਦੀ ਨਕਾਤ ਕਰੀ ਜਾਂਦਾ ਫਿਰ।
ਨਹੀਂ, ਐ ਨਹੀਂ ਕਹਿੰਦਾ ਜੀ, ਕੱਟੀਆਂ ਵੇਚੀਆਂ, ਕੱਟੀਆਂ ਆਪਦੀ ਥਾਂ ਨੇ, ਇਹ ਆਪਦੇ ਥਾਂ।
ਹਾਂ
ਸੀਲ ਠੰਡੀ ਲੱਗਾ, ਲੈ ਲੈ ਲੈ, ਇਹ ਮਰਜੀ ਲੈ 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 ਲੈ,
ਠੀਕ ਹੈ ਗੱਲ, ਠੀਕ ਹੈ ਗੱਲ। ਹਾਂ, ਇੱਕ ਬਾਈ ਦੀ ਸਿਫਤ ਆ ਵੀ ਚਾਰੇ ਜਾਨਵਰ ਠੰਡੇ ਸੀਲ ਫੁੱਲ ਨੇ ਹਨਾ।
ਤੇ ਮਰਜ਼ੀ ਲੈ ਕੇ ਜਾ। ਪਤਾ ਕੀ ਕਿਹੜਾ ਉਪਰਾ ਜ਼ਰੂਰ ਕਰਾ, ਤੁਹਾਡੇ ਕਰਕੇ ਡਰੀ ਜਾਂਦੇ ਨੇ, ਕਿਸੇ ਨੂੰ ਕੁਛ ਨਹੀਂ ਕਹਿੰਦਾ।
ਠੀਕ ਹੈ ਗੱਲ ਆ, ਇਹ ਬੰਨੇ ਨੂੰ ਹੋ ਜਾਣਾ, ਦੁਬਾਰੇ ਦਿਖਾ ਦੇ ਮਾਰ ਕੇ।
ਲੈ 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 ਫੜ, ਲੈ ਲੈ ਫੜ, ਇਹ ਮਰਜ਼ੀ ਲੈ ਲੈ ਫੜ, ਲੈ ਲੈ ਲੈ, ਕਿ ਮਰਜ਼ੀ ਪੂ ਚੱਕੀ ਜੋ, ਮੈਂ ਆਪਣੀ ਕੋਈ ਚੱਕਰ ਲੈ।
ਬਾਈ ਛੱਡ ਦੇ, ਖਾ ਲੈ, ਤੰਗ ਨਾ ਕਰ ਹੁਣ। ਠੀਕ ਹੈ, ਇਹ ਕਿੰਨੇ ਦੀ ਕਰ ਦਾਂਗੇ? ਫਿਕਸ ਜੀ ਕਰ ਦੀ ਹੈ।
56,000 ਦੀ ਦੇ ਦਾਂਗੇ, 56 ਦੇ ਦਾਂਗੇ
56 ਚੋਂ ਕਰ ਦਾਂਗੇ ਮੰਨਦਾ ਹੈ।
ਜਾਂ 55 ਦੇ ਦਾਂਗੇ, 55 ਦੇ ਦਾਂਗੇ।
55 ਦੀ ਕਹਿੰਦਾ ਸੀ ਮੈਂ ਵੀ 55 ਦੀ ਕਰਦੇ, ਬਾਈ ਕਹਿੰਦਾ ਚੱਲ 55,000 ਦੀ ਦੇ ਦਾਂਗੇ।
ਹਾਂ, ਚੰਗੀ ਹੈ ਜੀ ਕੱਟੀ, ਬਹੁਤ ਚੰਗੀ ਹੈ ਜੀ।
ਹਾਂ, ਇਧਰਲੇ ਬੰਨੇ ਆ ਕੇ ਦਿਖਾ ਦੇ ਕਰੀ, ਝੋਟੀ ਦਿਖਾ ਦੇ ਇੱਕ ਵਾਰੀ, ਐ ਨੂੰ ਆ ਕੇ ਲੰਬਾਈ ਲੰਬੂਈ ਦਿਖਾ ਦੇ, ਕੱਦ ਕਾਠ ਦਿਖਾ ਦੇ।
ਇਹ ਦਿਖਾ ਦੇ।
ਸੂਆ ਪਹਿਲਾ ਇਹਦਾ, ਦੂਜੇ ਵਾਸਤੇ ਇੱਕ ਵਾਰੀ ਫਿਰ ਦੱਸ ਦੇਣਾ, 4 ਮਹੀਨਿਆਂ ਦੀ ਹੈਗੀ ਆ ਗੱਬਣ। ਇਹ ਮਿਲੂਗੀ 55,000 ਦੀ। ਜੇ ਕਿਸੇ ਸੱਜਣ ਨੇ ਦੋ ਦੋ ਇਕੱਠੀਆਂ ਪਾਉਣੀਆਂ, ਉਹ ਬਾਈ ਕਹਿੰਦਾ ਉਹ ਜਿਹਾ ਕੰਸੈਸ਼ਨ ਹੋ ਜਾਊਗਾ। ਨੰਬਰ ਬੋਲ ਦਿਓ ਜੀ।
97795 6218 ਜੀ।
ਹਾਂਜੀ, 97795 62218, ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਹਾਂਜੀ, ਬਰਨਾਲਾ। ਹਾਂਜੀ।
ਅੱਜ ਜਿਹੜਾ ਵੀ ਪਸ਼ੂ ਇਹਨਾਂ ਚੋਂ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।